ਵੀਰ ਨੂੰ ਸਪੈਸ਼ਲ ਮਿਲਣ ਜਾਣਾ, ਮਿਲ ਕੇ ਵੀ ਗਏ ਨੇ ਔਰ ਇਹਨਾਂ ਨੇ ਇੱਕ ਪਰਚੇਜ ਵੀ ਕੀਤੀ ਆਈਟਮ।
ਨੂੰ ਮੈਨੂੰ ਖੁਸ਼ੀ ਹੋਈ ਆ ਨਾ, ਉਹ ਅੱਗੇ ਵਾਸਤੇ ਇੱਕ ਤਰ੍ਹਾਂ ਦੀ ਪੱਕੀ ਬਾਉਂਡਿੰਗ ਹੋ ਗਈ ਉਹ।
ਕੀ ਬਾਤ। ਜੈ ਮਾਤਾ ਦੀ ਦੋਸਤੋ, ਦਵਿੰਦਰ ਵੀਰ ਜੀ ਆਏ ਸੀ ਮੁੱਲਾਂਪੁਰ ਤੋਂ ਸਪੈਸ਼ਲ, ਮੁੱਲਾਂਪੁਰ ਦਾਖਾ। ਇਹ ਇਹਨਾਂ ਨੇ ਲੈਣਾ ਸੀ ਏਸੀ ਸ਼ੋਪ ਵਾਸਤੇ। ਇਹਨਾਂ ਕੋਲੇ ਪਹਿਲਾਂ ਲੱਗਿਆ ਸੀ ਹਿਟਾਚੀ ਦਾ, ਉਹ ਇਹਨਾਂ ਨੇ ਉਤਰਵਾਤਾ। ਇਹ ਸੋਚ ਰਹੇ ਸੀ ਕਿ ਕਿਹੜਾ ਏਸੀ ਲਈਏ। ਇਹਨਾਂ ਨੂੰ ਰਾਏ ਦਿੱਤੀ ਕਿ ਡਾਇਕਨ ਦਾ ਇੱਕ ਪੁਆਇੰਟ ਅੱਠ ਲਾਓ ਦੁਕਾਨ ਦੇ ਉੱਤੇ, ਸ਼ੋਪ ਲਈ ਸਪੈਸ਼ਲ ਹੈ। ਇਹਦੇ ਵਿੱਚ ਡਬਲ ਕੂਲਿੰਗ ਕੋਇਲ ਹੁੰਦੀ ਹੈ ਆਊਟਡੋਰ ਦੇ ਵਿੱਚ। ਬਹੁਤ ਇਹਨਾਂ ਦਾ ਨਾਈਸ ਸੁਭਾਅ। ਇਹਨਾਂ ਨੇ ਇੱਕ ਸਕਿੰਟ ਲਗਾਇਆ, ਕਹਿੰਦੇ ਤੁਸੀਂ ਆਪਣੀ ਮਰਜ਼ੀ ਨਾਲ ਦੇ ਦਿਓ ਵੀਰ ਜੀ, ਕਿ ਮੈਂ ਨਹੀਂ ਤੁਹਾਨੂੰ ਕੁਝ ਪੁੱਛਣਾ, ਤੁਸੀਂ ਆਪਣੀ ਮਰਜ਼ੀ ਦੇ ਨਾਲ ਦੇ ਦਿਓ। ਮੈਨੂੰ ਇਹ ਗੱਲ ਬਹੁਤ ਜ਼ਿਆਦਾ ਵਧੀਆ ਲੱਗੀ ਵੀਰ ਜੀਆਂ ਦੀ। ਦਵਿੰਦਰ ਵੀਰ ਜੀ ਬਹੁਤ ਹੀ ਨਾਈਸ ਸੁਭਾਅ ਇਹਨਾਂ ਦੀ। ਉੱਥੇ ਗੋਲਡ ਦੀ ਦੁਕਾਨ ਹੈ। ਕਿਹੜੇ ਬਾਜ਼ਾਰ 'ਚ ਹੈ ਵੀਰ ਜੀ ਤੁਹਾਡੀ?
ਆਪਣੀ ਮੁੱਲਾਂਪੁਰ ਦਾਖਾ ਨਿਊ ਫੈਂਸੀ ਜਵੈਲਰ ਹੈ ਜੀ, ਦਾਣਾ ਮੰਡੀ 'ਚ।
ਅੱਛਾ ਅੱਛਾ ਅੱਛਾ। New fancy jeweller, ਨਿਊ ਰਾਜੂ ਰਾਜੂ ਮੋਹੀ ਦੇ ਨਾਮ ਤੋਂ ਇਹਨਾਂ ਦਾ ਪ੍ਰਚਲਿਤ, ਮਤਲਬ ਇਹਨਾਂ ਦਾ ਨਾਮ ਹੈ ਔਰ ਨਿਊ ਫੈਂਸੀ ਸਟੋਰ ਹੈ ਜੀ ਇਹਨਾਂ ਦਾ ਦਾਣਾ ਮੰਡੀ ਦੇ ਵਿੱਚ।
ਹਾਂਜੀ, ਰਾਜੂ ਮੋਹੀ ਵਾਲੇ, ਮੋਹੀ ਵਾਲੇ।
ਬਹੁਤ ਵਧੀਆ ਕੰਮ ਆ ਵੀਰ ਜੀਆਂ ਦਾ, ਬਹੁਤ ਨਾਈਸ ਸੁਭਾਅ ਇਹਨਾਂ ਦਾ। ਬਾਕੀ ਵੀਰ ਜੀਆਂ ਤੋਂ ਪੁੱਛਾਂਗੇ ਕਿਵੇਂ ਲੱਗਿਆ ਇੱਥੇ ਆ ਕੇ, ਇੰਨੀ ਦੂਰ ਆਏ ਨੇ। ਇਹ ਕਹਿੰਦੇ ਵੀ ਵੀਰ ਨੂੰ ਸਪੈਸ਼ਲ ਮਿਲਣ ਜਾਣਾ, ਮਿਲ ਕੇ ਵੀ ਗਏ ਨੇ ਔਰ ਇਹਨਾਂ ਨੇ ਇੱਕ ਪਰਚੇਜ ਵੀ ਕੀਤੀ ਆਈਟਮ, ਡਾਇਕਨ ਦਾ ਏਸੀ ਲਿਆ ਇਹਨਾਂ ਨੇ। ਹਾਂਜੀ, ਕਿਵੇਂ ਲੱਗਿਆ ਤੁਹਾਨੂੰ ਇੱਥੇ?
ਬਹੁਤ ਵਧੀਆ ਵੀਰ ਜੀ, ਹੱਦ ਨਾਲੋਂ ਵੱਧ। ਇਹ ਕਹਿਣਾ ਮਨ ਨੂੰ ਪੂਰੀ ਤਸੱਲੀ ਆ, ਇਹ ਕਹਿਣਾ ਦਿਲ ਖੁਸ਼ ਹੋ ਗਿਆ।
ਹਾਂਜੀ, Thank you, thank you.
ਹਾਂ,
ਗੱਲ ਰੇਟ ਦੀ ਨਹੀਂ ਹੁੰਦੀ, ਰੇਟ ਦੀ ਨਹੀਂ।
ਨਹੀਂ ਨਹੀਂ, ਰੇਟ ਤਾਂ ਦੇਖੋ ਕਿਤੋਂ ਵੀ ਮਿਲ ਜੂ, ਇਹ ਕਹਿੰਦਾ ਨੋਰਮਲ ਆ, ਪਰ ਜਿਹੜਾ ਬੰਦੇ ਦਾ ਮਿਲਣ ਵਰਤਣ ਆ ਨਾ, ਪਿਆਰ ਆ ਜਿਹੜਾ, ਉਹ ਅਲੱਗ ਚੀਜ਼ ਆ।
ਹਾਂ ਹਾਂ, ਹਾਂਜੀ ਹਾਂਜੀ, ਚਲੋ ਬਹੁਤ ਵਧੀਆ,
ਇਹ ਕਹਿੰਦਾ ਜੋ ਦਿਲ ਨੂੰ ਮੈਨੂੰ ਖੁਸ਼ੀ ਹੋਈ ਆ ਨਾ, ਉਹ ਅੱਗੇ ਵਾਸਤੇ ਇੱਕ ਤਰ੍ਹਾਂ ਦੀ ਪੱਕੀ ਬਾਉਂਡਿੰਗ ਹੋ ਗਈ ਉਹ।
ਕੀ ਬਾਤ ਹੈ।
ਬਿਲਕੁਲ।
ਹਾਂਜੀ ਬੇਟਾ, ਕਿਵੇਂ ਲੱਗਿਆ?
ਹਾਂਜੀ, ਬਹੁਤ ਵਧੀਆ।
ਖਾਧਾ ਪੀਤਾ ਨਹੀਂ ਤੁਸੀਂ ਕੁਛ, ਹੈ ਨਾ? ਵਧੀਆ ਲੱਗਿਆ ਨਾ?
ਹਾਂਜੀ।
ਚਲੋ ਬਹੁਤ ਵਧੀਆ ਗੱਲ ਆ। ਜੈ ਮਾਤਾ ਦੀ, ਜੈ ਮਾਤਾ ਦੀ।